ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਤੁਸੀਂ ਜੁੜ ਚੁੱਕੇ ਹੋ Agaaz channel ਦੇ ਨਾਲ। ਤੇ ਜਿਵੇਂ ਕਿ ਆਪਾਂ ਨੂੰ ਪਤਾ ਬਾਈ, ਆਪਾਂ ਪਹਿਲੇ ਵੀਡੀਓਜ਼ ਪਾਈਆਂ ਨੇ ਫੌਜੀ ਵੀਰ ਦੀਆਂ ਆਪਣੇ ਦੀਆਂ। ਛਾਜਲੇ ਵੀਰ ਦਾ ਬਾਈ, ਫੌਜੀ ਵੀਰ ਹੈ ਜਿਹੜਾ ਮਾਨਸਾ ਰਹਿੰਦਾ ਸੀਗਾ ਤੇ ਆਪਣੀ ਘਰਵਾਲੀ ਦੇ ਨਾਲ ਲੜਾਈ ਹੋਣ ਕਰਕੇ ਬਾਈ ਘਰੋਂ ਤੰਗ ਸੀ ਆਪਣੀ ਘਰਵਾਲੀ ਤੋਂ, ਤੇ ਆਪਣੀ ਜਾਨ ਦੇ ਖਤਰੇ ਨੂੰ ਬਾਈ ਦੇਖਦੇ ਹੋਏ ਬਾਈ ਨੇ ਆਪਣੀ ਕੋਠੀ ਛੱਡ ਰੱਖੀ ਸੀ। ਤੇ ਘਰਵਾਲੀ ਵੱਲੋਂ ਬਾਈ ਘਰੇ ਨਹੀਂ ਵੜਨ ਦਿੱਤਾ ਜਾ ਰਿਹਾ ਸੀ ਫੌਜੀ ਵੀਰ ਨੂੰ। ਤੇ ਪ੍ਰਸ਼ਾਸਨ ਦੇ ਵਿੱਚ, ਪੰਚਾਇਤ ਦੇ ਵਿੱਚ ਬਾਈ ਨਿਹੰਗ ਸਿੰਘਾਂ ਵੱਲੋਂ ਫੈਸਲਾ ਕਰਾਇਆ ਗਿਆ ਸੀ ਵੀ ਘਰ ਦੇ ਵਿੱਚ ਕੰਧ ਕੱਢੀ ਜਾਵੇ ਤੇ ਇੱਕ ਸਾਈਡ ਕੋਠੀ ਦੀ, ਮਤਲਬ ਘਰ ਦੀ ਇੱਕ ਸਾਈਡ ਫੌਜੀ ਨੂੰ ਦਿੱਤੀ ਜਾਵੇ, ਇੱਕ ਸਾਈਡ ਉਹਦੀ ਘਰਵਾਲੀ ਨੂੰ। ਤੇ ਪ੍ਰਸ਼ਾਸਨ ਦੇ ਸਾਹਮਣੇ ਤੇ ਪੰਚਾਇਤ ਸਾਹਮਣੇ ਫੈਸਲਾ ਹੋਇਆ, ਪਰ ਘਰ ਆ ਕੇ ਬਾਈ ਮੁੱਕਰ ਜਿਹੜੇ ਘਰਵਾਲੀ ਸੀ, ਘਰਵਾਲੀ ਦਾ ਭਾਈ, ਮਤਲਬ ਫੌਜੀ ਵੀਰ ਦੀ ਘਰਵਾਲੀ ਤੇ ਫੌਜੀ ਵੀਰ ਦਾ ਸਾਲਾ ਘਰੇ ਆ ਕੇ ਮੁੱਕਰ ਜਾਂਦੇ ਨੇ। ਤੇ ਹੁਣ ਕੰਧ ਕੱਢਣ ਤੋਂ ਵੀ ਮੁੱਕਰ ਰਹੇ ਨੇ। ਫੌਜੀ ਵੀਰ ਦਾ ਜੋ ਸਾਲਾ ਜਾਂ ਫੌਜੀ ਵੀਰ ਦਾ ਜੋ ਸਹੁਰਾ ਪਰਿਵਾਰ ਆ ਬਾਈ, ਉਹਦੇ ਵੱਲੋਂ ਤੰਗ ਕੀਤਾ ਜਾ ਰਿਹਾ, ਦੁਬਾਰੇ ਫੌਜੀ ਵੀਰ ਨਾਲ ਬਹਿਸ ਕੀਤੀ ਜਾ ਰਹੀ ਹੈ। ਬਾਕੀ ਆਪਾਂ ਸਾਰੀ ਅੱਗੇ ਤੁਹਾਨੂੰ ਵੀਡੀਓ ਦਿਖਾਉਣੇ ਆ ਬਾਈ, ਜੋ ਗੱਲਬਾਤ ਹੋਈ ਹੈ ਆਪਣੀ ਇਹਨਾਂ ਨਾਲ, ਤੇ ਸਾਰੀ ਵੀਡੀਓ ਦੇਖਿਓ ਬਾਈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਤਾਂ ਜੋ ਆਪਣੀ ਆਉਣ ਵਾਲੀ ਅੱਗੇ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਆ ਮੇਰਾ ਸਾਲਾ ਦੁਆਲੇ ਹੋਇਆ ਖੜਾ ਮੇਰੇ, ਆ ਸਹੁਰਾ ਮੇਰਾ।
ਕੀ ਗੱਲ ਹੋਈ ਹੈ ਬਾਬੂ ਸਾਹਿਬ? ਕੀ ਗੱਲ ਹੈ?
ਗੱਲ ਕੀ, ਮੁੱਕਰਦੇ ਨੇ ਫੈਸਲੇ ਤੋਂ ਬਾਈ।
ਅੱਛਾ।
ਹਾਂ, ਜਦੋਂ ਉੱਥੇ ਨਿਬੇੜਾ ਕਰਾ ਕੇ ਆਏ ਆਪਾਂ ਐਸਐਚਓ ਕੋਲੇ, ਠੀਕ ਹੈ।
ਮੈਂ ਕਿਸੇ ਨੂੰ ਗੱਲ ਨਹੀਂ ਬਾਈ, ਵੀਡੀਓ ਦੀ
ਆ ਮਾਰਨ ਦਾ ਕੌਣ ਆ ਮੇਰੇ? ਮਾਰਨ ਦਾ ਕੌਣ ਆ ਮੇਰੇ? ਇਹ ਮਾਰ ਕੇ ਆਏ ਮੇਰੇ।
ਇੱਕ ਮਿੰਟ।
ਕੁੱਟ ਕੇ ਖਾ ਗਿਆ ਇਹ ਵੀ।
ਇੱਕ ਮਿੰਟ ਖੜ ਜਾ।
ਹਾਂ।
ਇੱਕ ਮਿੰਟ, ਵੀਡੀਓ ਤੁਹਾਨੂੰ ਕਾਹਦਾ ਡਰ ਹੈ? ਫਿਰ ਹੋਇਆ ਤਾਂ ਨਿਬੜ ਗਿਆ।
ਹਾਂ,
ਹੁਣ ਕਾਹਦਾ ਰੌਲਾ ਰਹਿ ਗਿਆ?
ਰੌਲਾ ਬਾਈ ਇਹ ਸਮਾਨ
ਸਮਾਨ ਚੱਕਣ ਚਕਾਉਣ ਦਾ ਰੌਲਾ ਕੋਈ ਨਹੀਂ।
ਇੱਕ ਮਿੰਟ ਸੁਣ ਲਈਏ, ਇੱਕ ਮਿੰਟ।
ਸਮਾਨ ਚੱਕਣ ਚਕਾਉਣ ਦਾ ਰੌਲਾ ਕੱਲਾ।
ਕਰਾ ਹੋ ਜੂਗਾ, ਆਪ ਵੀ ਕਰ ਲਓ, ਪੁਲਿਸ ਜੇ ਲੋੜ ਹੋ ਤਾਂ ਤੁਸੀਂ ਆਪ ਵੀ ਕਰ ਲਓ।
ਆਪ ਹੀ ਕਰੀ ਜਾਂਦੇ ਆ।
ਕਰਾ ਦਾਂਗੇ ਨਾਲ,
ਐਂ ਕਿਹਾ ਵੀ ਇੱਕ ਅੱਧੀ ਚੀਜ਼ ਤੂੰ ਵੀ ਜਿਹੜੀ ਹੈਗੀ ਐ ਇਹਨਾਂ ਜਵਾਕਾਂ ਨੂੰ ਦੇ ਦੇ, ਇਹ ਕੁੜੀ ਮੰਗਦੀ
ਕੀ ਘਟ ਰਹੀ, ਕਿਹੜੀ ਚੀਜ਼ ਦੀ, ਕਿਹੜੀ ਦੇਣੀ ਹੈ?
ਬਾਈ ਜੀ, ਉਹ ਸਾਰੀ ਗੱਲ ਹੋਈ ਆਈ, ਜਿਹੜਾ ਇਹ ਦਾਜ ਲੈ ਕੇ ਆਈ ਇਸਤਰੀ ਧਨ ਇਹਦਾ ਹੈਗਾ, ਉਹ ਲਿਖਤ ਲਗਵਾ ਹਲਫੀਆ ਬਿਆਨ ਭਰਿਆ ਆਪਾਂ ਨੇ। ਉੱਥੇ ਸਾਰਾ ਨਿਬੜ ਨਿਬੜਾ ਹੋ ਕੇ ਆਇਆ। ਇੱਥੇ ਤਾਂ ਭੇਜਿਆ ਐਸਐਚਓ ਸਾਹਿਬ ਨੇ। ਅਸੀਂ ਕਿਹਾ ਸੀਗਾ ਵੀ ਉਹ ਇਹਨਾਂ ਦੀ ਗਲਤੀ ਹੈ।
ਸਾਨੂੰ ਪੜਾਇਆ।
ਮੈਂ ਨਹੀਂ ਪੜਾਉਣਾ ਇਹਨਾਂ ਨੂੰ। ਅੱਛਾ, ਇਹਨਾਂ ਨੂੰ ਮੈਂ ਨਹੀਂ ਪੜਾਉਣਾ।
ਪੜਾਇਆ ਨਹੀਂ ਗਏ ਨੇ।
ਇਹ ਇਹਨਾਂ ਨੇ ਪੜ੍ਹਨਾ।
ਕਹਿੰਦਾ ਮੈਂ ਫੇਰ ਲਿਖਾਊਂਗਾ।
ਹਾਂ, ਇਹਨਾਂ ਨੇ ਪੜ੍ਹਨਾ।
ਥਾਣੇ 'ਚ ਪੜ੍ਹੇ ਨਹੀਂ?
ਐਸਐਚਓ ਸਾਹਿਬ ਕੋਲੇ ਹੈਂ?
ਪੜ੍ਹਾਏ ਨਹੀਂ ਗਏ ਨੇ।
ਉਹ ਵੀਰੇ ਇਹਨਾਂ ਦੀ ਗਲਤੀ ਹੈ।
ਅੱਛਾ।
ਹਾਂ, ਇਹਨਾਂ ਦੀ ਗਲਤੀ ਹੈ। ਇਹਨਾਂ ਨੇ ਕਿਉਂ ਨਹੀਂ ਮੰਗਿਆ ਉੱਥੇ ਐਸਐਚਓ ਸਾਹਿਬ ਕੋਲੇ?
ਅਸੀਂ ਕਹੇ ਸੀ ਵੀ ਸਾਨੂੰ ਪੜ੍ਹਾ।
ਮੈਂ ਐਸਐਚਓ ਸਾਹਿਬ ਨੂੰ ਦੇ ਕੇ ਆਇਆ।
ਸਾਨੂੰ ਕਿਉਂ ਨਾ ਪੜਾਇਆ ਨਾ?
ਉਹ ਐਸਐਚਓ ਸਾਹਿਬ ਨੇ ਪੜਾਉਣਾ, ਮੈਂ ਨਹੀਂ ਪੜਾਉਣਾ।
ਚਲ ਹੁਣ ਨਿਬੇੜ ਲਓ, ਕੋਈ ਗੱਲ ਨਹੀਂ, ਤੁਹਾਡੀ ਤਾਂ ਗੱਲ ਤਾਂ ਲਵੇ ਲੱਗ ਗਈ, ਕੀ ਹੈ?
ਹਾਂ। ਹਾਂ, ਨਿਬੜ ਗਿਆ ਜੀ। ਜਾਣ ਬੁੱਝ ਕੇ ਬਹਾਓ ਕਰ ਰਹੇ ਆ ਕੇ ਹੁਣ ਇੱਥੇ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ।
ਸਤਿ ਸ੍ਰੀ ਅਕਾਲ ਦੋਸਤੋ, ਜੋ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਧੀਆਂ ਨੂੰ ਵਸਾਉਣ ਚੱਲੇ ਨੇ, ਅੱਜ ਮਾਨਸਾ ਫੌਜੀ ਦੇ ਉੱਥੇ ਕੰਧ ਜੋ ਕੱਢਣੀ ਹੈ ਵਿਚਾਲੇ, ਕਮੈਂਟਾਂ 'ਚ ਵੀ ਆਏ ਤੇ ਵੀ ਫੌਜੀ ਨੂੰ ਬਚਾਓ, ਕੰਧ ਕਢਾਓ। ਅੱਜ ਸਾਡੇ ਬਾਬੇ ਕੰਧ ਕਢਾ ਰਹੇ ਨੇ, ਪਰ ਦੇਖੋ ਤੁਸੀਂ ਸਾਰੇ ਧੀਆਂ ਦੇ ਮਸਲੇ ਫੋਨ ਚੱਲ ਰਹੇ ਨੇ। ਇੱਧਰ ਵੀ ਬਾਬਾ ਜੀ ਨੂੰ ਆ ਰਿਹਾ ਕੁੜੀ ਵਾਲਿਆਂ ਦਾ ਫੋਨ, ਧੀ ਵਾਲਿਆਂ ਦਾ ਇੱਧਰ ਵੀ ਆ ਰਿਹਾ, ਆ ਚੱਲ ਰਿਹਾ ਹੈ। ਨਵਾਂ ਸ਼ਹਿਰ ਤੋਂ ਬਾਬਾ?
ਨਵਾਂ ਸ਼ਹਿਰ।
ਆ ਨਵਾਂ ਸ਼ਹਿਰ ਤੋਂ। ਤੇ ਇੱਧਰ ਬਾਬਾ ਜੀ ਲੱਗ ਰਹੇ ਨੇ, ਦੇਖੋ ਆ ਲੱਗ ਰਹੇ ਨੇ ਦੋ ਮਾਤਾ ਜੀ, ਇੱਧਰ ਦੇਖੋ। ਸਤਿ ਸ੍ਰੀ ਅਕਾਲ ਦੋਸਤੋ, ਗੱਲ ਸੁਣਨ ਵਾਲੀ ਹੈ ਧਿਆਨ ਨਾਲ। ਜੋ ਸਾਡੇ ਨਿਹੰਗ ਸਿੰਘ ਫੌਜਾਂ ਦੇ ਮੁਖੀ ਸ਼ੇਰ ਸਿੰਘ ਜੀ ਤੇ ਮਾਤਾ ਮਨਪ੍ਰੀਤ ਕੌਰ ਨੇ ਪਤਾ ਕਰਿਆ ਵੱਡੇ ਵਕੀਲਾਂ ਤੋਂ, ਕਹਿੰਦੇ ਵੀ ਜਿਹੜਾ ਰਿਲੇਸ਼ਨਸ਼ਿਪ ਦੇ ਵਿੱਚ ਰਹੀ ਜਾਂਦੇ ਨੇ ਆਪਦੇ ਬੱਚਿਆਂ ਨੂੰ ਛੱਡ ਕੇ, ਉਹ ਬਿਲਕੁਲ ਹੈ ਹੀ ਨਹੀਂ, ਕਾਨੂੰਨ ਹੀ ਨਹੀਂ ਕਹਿੰਦਾ ਹੈਗਾ, ਉਹੀ ਕਹੀ ਜਾਂਦੇ ਨੇ। ਉਹ ਕਾਨੂੰਨ 18 ਸਾਲ ਦਾ ਬਣਿਆ ਹੋਇਆ, ਜਿਹੜੇ ਕੁਆਰੇ ਨੇ ਉਹਨਾਂ ਦਾ ਬਣਿਆ ਹੋਇਆ ਹੈ। ਵਿਆਹੇ ਹੋਇਆਂ ਨਹੀਂ ਬਣਿਆ ਨਹੀਂ ਹੋਇਆ। ਪੂਰੀ ਵੀਡੀਓ ਦੇਖਿਓ ਤੁਸੀਂ ਕੀ ਹਾਲਾਤ ਹੋ ਰਹੇ ਨੇ ਪੰਜਾਬ ਦੇ। ਘਰ ਘਰ ਫੋਨ ਇੰਨੇ ਆ ਰਹੇ ਨੇ, ਸੈਂਕੜੇ ਫੋਨ ਸਾਰਿਆਂ ਨੂੰ ਆ ਰਹੇ ਨੇ ਡੇਲੀ। ਹਰੇਕ ਘਰ ਦਾ ਇਹੀ ਮਾਹੌਲ ਵੀ ਮੈਨੂੰ ਛੱਡ ਕੇ ਜੀ, ਮੇਰੇ ਬੱਚਿਆਂ ਨੂੰ ਛੱਡ ਕੇ ਹੋਰ ਨਾਲ ਬਹਿ ਗਿਆ। ਕਹਿੰਦੇ ਨੇ ਜੀ ਕਾਨੂੰਨ ਹੈ, ਬਾਬਾ ਜੀ ਕਹਿੰਦੇ ਕੋਈ ਕਾਨੂੰਨ ਨਹੀਂ, ਬਾਬਾ ਜੀ ਦੀ ਗੱਲ ਸੁਣੋ ਸਾਰੇ। ਸਾਰਿਆਂ ਕਰਿਓ। ਕਿੱਥੋਂ ਆਏ ਸੀ? ਕਿੱਥੋਂ ਆਇਆ ਮੈਂ ਤਾਂ ਫੋਨ?
ਗੱਲ ਕਰੋ ਵੀ ਆ ਹੁਣ ਹੀ ਆਇਆ ਫੋਨ ਤੇ ਦੇਖੋ ਕੁੜੀ ਕਿੰਨਾ ਰੋ ਰਹੀ ਹੈ, ਕਹਿੰਦੀ ਮੈਨੂੰ ਕੁੱਖ ਨਹੀਂ, ਘਰੋਂ ਬਾਹਰੋਂ ਮੈਨੂੰ ਸਾਈਡ ਤੇ ਕਰਿਆ, ਮੇਰੇ ਬੱਚੇ ਜਿਹੜੇ ਉਹ ਵੀ ਨਹੀਂ ਬੋਲਦੇ, 50 ਕਿੱਲੇ ਜ਼ਮੀਨ ਦੇ ਆ ਕਹਿੰਦੀ।
ਅੱਛਾ, ਧੂਰੀ ਕੋਲੋਂ?
ਧੂਰੀ ਕੋਲੋਂ ਫੋਨ ਆਇਆ ਹੋਇਆ ਹੁਣ।
ਆ ਲਾ ਲਓ। ਤੇ ਬਾਬਾ ਜੀ ਨੂੰ ਆਇਆ, ਕਿੱਥੋਂ ਆਏ ਸੀ ਬਾਬਾ ਜੀ? ਕਿੰਨੇ ਕੁ ਫੋਨ ਆ ਗਏ ਅੱਜ?
ਬਹੁਤ ਆ ਗਏ ਫੋਨ, ਦੋ ਤਿੰਨ ਮਸਲੇ ਦਾ ਨਿਬੇੜਤੇ ਜੀ।
ਸਮਾਂ ਫੋਨਾਂ ਦਾ ਸਮਾਂ ਕਹੇ ਤੋਂ ਕਹਿ ਦਈਏ ਆਪਾਂ ਕਰਨ ਦਾ?
ਦੇ ਦਿਓ।
10 ਤੋਂ 5 ਵਜੇ ਤੱਕ, 10 ਤੋਂ 5 ਵਜੇ ਤੱਕ ਫੋਨ ਕਰਿਆ ਕਰੋ ਬਈ। ਆ ਦੇਖੋ ਸਾਰਾ ਦਿਨ ਫੋਨ ਚੱਲ ਰਹੇ ਨੇ ਅੱਡੋ ਅੱਡ, ਪੱਤਰਕਾਰਾਂ ਨੂੰ ਵੀ ਤੇ ਸਿੰਘ ਫੌਜਾਂ ਨੂੰ ਵੀ। ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਵੱਡਾ ਪੰਜਾਬ ਦੇ ਵਿੱਚ ਸੰਕਟ ਹੈ ਇਹ। ਟਾਈਮ ਪਾਤਾ 10 ਤੋਂ 5।
ਨਾਲ ਉੱਠ ਖੜੋ ਸਾਡੇ।
ਹੈਂ ਜੀ?
ਨਾਲ ਉੱਠ ਖੜੋ ਜੇ ਘਰ ਬਚਾਉਣੇ ਨੇ, ਨਹੀਂ ਘਰ ਘਰ ਅੱਗ ਆਊਏ। ਘਰ ਘਰ ਅੱਗ ਨਾ ਪਹੁੰਚੀ, ਮੇਰਾ ਬੋਲਿਆ ਯਾਦ ਰੱਖੋ, ਫੇਰ ਪਿੱਟਣਾ ਤੁਸੀਂ।
ਸਿੰਘਾਂ ਦਾ ਸਾਥ ਦੇਣ ਲੋਕ।
ਹਾਂ, ਨਾਲ ਪੰਚਾਇਤਾਂ ਨਾਲ ਖੜੇ ਹੋ ਕੇ ਡਾਟ ਪਾਉਣ ਵੀ ਆ ਕੇ ਕਾਨੂੰਨ ਰੱਦ ਹੋਣਾ ਚਾਹੀਦਾ। ਇਹਦਾ ਫਰੈਂਡਸ਼ਿਪ 'ਚ ਬਹਿ ਜਾਂਦੇ ਨੇ ਜਦੀ, ਜਵਾਕ ਰੁਲਦੇ ਫਿਰਦੇ ਆ ਪਿੱਛੇ। ਪੰਚਾਇਤਾਂ ਲੋਕ ਨਾਲ ਖੜਨ ਸਾਡੇ, ਖੜਦੇ ਕਾਹਤੋਂ ਨਹੀਂ? ਥਾਣਿਆਂ 'ਚ ਫਿਰੀ ਜਾਂਦੇ ਨੇ, ਕੋਰਟਾਂ 'ਚ ਫਿਰੀ ਜਾਂਦੇ ਨੇ, ਕੋਰਟਾਂ 'ਚ।
10-10 ਸਾਲ ਫਿਰੀ ਜਾਂਦੇ ਨੇ, 20-20 ਸਾਲ।
ਇਹਦਾ ਕੁਝ ਨਹੀਂ ਬਣਨਾ ਉੱਥੇ ਕੋਰਟਾਂ ਕਾਟਾਂ 'ਚ। ਇਹਦਾ ਇਕੱਠੇ ਹੋਵੋ, ਇਕੱਠੇ ਹੋ ਕੇ ਨਾਸਾਂ ਭੰਨੋ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਜੀ ਧੀਆਂ ਦੇ ਮਸਲੇ ਤੇ? ਉਲਝੇ ਵਾਲਾ ਗਿਆ ਤਾਂ ਫੋਨ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਵੇਂ ਇਹ ਕਹੀ ਜਾਂਦੇ ਨੇ ਲੋਕ ਵੀ ਇਹ ਕਾਨੂੰਨ ਬਣਾ ਰੱਖਿਆ ਵੀ ਇਹ ਜਿਵੇਂ ਵਿਆਹੇ ਵਰੇ ਨੇ, ਰਿਲੇਸ਼ਨਸ਼ਿਪ ਵਾਲਾ।
ਰਿਲੇਸ਼ਨਸ਼ਿਪ 'ਚ ਰਹਿੰਦੇ ਨੇ।
ਇਹ ਅਸੀਂ ਕੱਲ ਹਾਈ ਕੋਰਟ ਦੇ ਵਕੀਲ ਕੋਲੇ 2-3 ਘੰਟੇ ਬੈਠੇ ਰਹੇ ਹਾਂ, ਉਹਨਾਂ ਨਾਲ ਵਿਚਾਰ ਕਰਿਆ ਵਾ ਵੀ ਇਹ ਕੇਸ ਰੱਦ ਕਰਾਈਏ ਅਸੀਂ। ਉਹ ਕਹਿੰਦੇ ਬਾਬਾ ਜੀ ਇਹ ਕੇਸ ਬਣਿਆ ਹੀ ਨਹੀਂ, ਵੀ ਤੁਸੀਂ ਰੱਦ ਤਾਂ ਤਾਂ ਕਰਾਓਗੇ ਜੇ ਬਣਿਆ। ਇਹ ਕਹਿੰਦੇ ਜਿਹੜਾ ਕਾਨੂੰਨ ਬਣਿਆ, ਜਿਹੜੇ 18 ਸਾਲ ਦੇ ਬਾਲਗ ਨੇ ਬੱਚੇ, ਕੁੜੀਆਂ ਤੇ ਮੁੰਡਿਆਂ ਖਾਤਰ, ਉਹ ਉਹਨਾਂ ਖਾਤਰ ਇਹ ਕਾਨੂੰਨ ਬਣਿਆ, ਨਾ ਕਿ ਇਹ ਜਿਹੜੇ ਵਿਆਹਿਆਂ ਵਰਿਆਂ ਖਾਤਰ।
ਜਿਹੜੇ ਵਿਆਹਾਂ ਵਰੇ ਆਪਦੇ ਬੱਚਿਆਂ ਨੂੰ ਛੱਡ ਕੇ ਹੋਰ ਨਾਲ ਬਹਿ ਜਾਂਦੇ ਨੇ।
ਹਾਂ, ਉਹ ਕਹਿੰਦੇ ਕਾਨੂੰਨ ਹੈ ਨਹੀਂ ਗਾ ਇਹ।
ਉਹੀ ਬੈਠੇ ਨੇ।
ਹਾਂ, ਇਹ ਕਹਿੰਦੇ ਉਹੀ ਬੈਠੇ ਨੇ ਇਹ, ਇਹਨਾਂ ਨੂੰ ਪੁਲਿਸ ਨੂੰ ਕਹਿੰਦੇ ਪੜ੍ਹਨਾ ਨਹੀਂ ਆਉਂਦਾ, ਇੱਕ ਕਾਗਜ਼ਾਤ ਦੇ ਦਿੰਦੇ ਨੇ। ਜਿਹੜਾ ਕਾਗਜ਼ਾਤ ਦੇ ਵੀ ਤੁਸੀਂ ਕਹਿੰਦੇ ਸਾਨੂੰ ਬਾਬਾ ਲਿਆ ਕੇ ਦਿਓ, ਉਹਦੇ ਕੀ ਲਿਖਿਆ ਹੋਇਆ? ਕਹਿੰਦਾ ਜੇ ਲਿਖਿਆ ਹੋਇਆ ਤੇ ਇਹ ਐਂ ਲਿਖਾਉਣਗੇ ਵੀ ਵਿਆਹੇ ਨੇ, ਕੁਆਰੇ ਆ।
ਅੱਛਾ।
ਇਹ ਗੱਲ ਇਹਨਾਂ ਨੇ ਕਹੀ, ਕਹਿੰਦੇ ਕਾਨੂੰਨ ਬਣਿਆ ਹੀ ਨਹੀਂਗਾ।
ਧੋਖੇ 'ਚ ਰੱਖਿਆ ਜਾ ਰਿਹਾ ਹੈ।
ਧੋਖੇ 'ਚ ਰੱਖਿਆ, ਪੁਲਿਸ ਵੀ ਸਾਨੂੰ ਧੋਖੇ 'ਚ ਰੱਖਦੀ ਆ ਤੇ ਵਕੀਲਾਂ ਨੇ ਵੀ ਸਾਨੂੰ ਧੋਖੇ 'ਚ ਰੱਖਿਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਸੇ ਲੈ ਕੇ ਬਣਾਉਂਦੇ ਆ।
ਹਾਂਜੀ।
ਕਹਿੰਦੇ ਨੇ ਤੁਹਾਡਾ ਕੋਰਟ ਮੈਰਿਜ ਕਰਾਤਾ।
ਕਿਵੇਂ?
ਦੋ ਨੰਬਰ ਤੇ ਕਹਿੰਦੇ ਲੱਖ ਇੰਨੇ ਪੈਸੇ ਤੇ ਜਦੀ ਕਰਕੇ ਢਾਹ ਭੰਨ ਜੀ ਉੱਥੇ ਹੀ ਬਣਾ ਕੇ ਦੇ ਦਿੰਦੇ ਨੇ, ਨਾ ਕਿਤੇ ਜੱਜ ਕੋਲੇ ਜਾਂਦੇ ਨੇ, ਨਾ ਕਿਤੇ ਨਹੀਂ ਜਾਂਦੇ। ਜੱਜ ਦੀਆਂ ਮੋਹਰਾਂ ਲੱਗੀਆਂ ਦਿਖਾ ਵੀ ਆ ਕਰਤਾ ਪਾਸ।